ਮਹਾਰਾਜ, ਜਿਹੜਾ ਕੋਈ ਜ਼ਿੰਦਗੀ ਦੇ ਵਿੱਚ ਤਰੱਕੀ ਚਾਹੁੰਦਾ ਹੈ, ਮਹਾਰਾਜ ਜ਼ਰੂਰ ਆਵੇ।
ਹਾਂ, ਜਿਹੜੀਆਂ ਅੱਜ ਕੱਲ ਗੱਲਾਂ ਬਾਤਾਂ ਚੱਲੀ ਜਾਂਦੀਆਂ ਵੀ canada 'ਚ ਬਾਈ ਹੁਣ ਰਿਹਾ ਨਹੀਂ, ਉਹ ਗੱਲਬਾਤ ਨਹੀਂ ਰਹੀ ਨਾ।
ਕੋਈ ਜਿਹੜਾ ਮਿਹਨਤੀ ਬਾਈ ਹੈ, ਇੱਥੋਂ ਦੇ ਟਰੱਕ, ਇੱਥੋਂ ਦੇ ਵੈਦਰ ਦੇ ਹਿਸਾਬ ਨਾਲ, ਇੱਥੋਂ ਦੀ ਸਥਿਤੀ ਦੇ ਹਿਸਾਬ ਨਾਲ ਬਹੁਤ ਵਧੀਆ ਨੇ।
ਸਾਰੇ ਟਰੱਕ ਚਲਾਉਂਦੇ, ਅਸੀਂ ਸਾਰੇ ਦੁਬਈ ਤੋਂ ਆਏ ਹੋਏ ਆ।
ਜਿੱਥੇ ਤੁਸੀਂ ਖੜੇ ਹੋ Edmonton 'ਚ ਹਨਾ ਬਰਫ਼ ਨਿਰੀ, ਗਰਮ ਸਰਦ ਤਾਂ ਨਹੀਂ ਹੋਇਆ ਕਿ?
ਤੇ ਇੱਕ ਵਾਰੀ ਜਦੋਂ ਪਹਿਲੀ ਵਾਰ ਆਏ ਨਾ, ਜਦੋਂ ਚਿੱਟਾ ਚਿੱਟਾ ਦੇਖਿਆ ਸਾਰਾ ਕੁਝ, ਐ ਲੱਗਿਆ ਵੀ ਚਿੱਟਾ ਗੋਹਾ ਹੀ ਹੈ।
ਹਫ਼ਤੇ ਦੇ ਪੰਜ ਦਿਨ ਕੰਮ ਕਰਦੇ ਆ, ਦੋ ਦਿਨ ਇੰਜੋਏ ਕਰਦੇ ਆ, ਤੇ ਸਾਨੂੰ ਇੰਜੋਏ ਕਰਨ ਦਾ ਪੂਰਾ ਸਵਾਦ ਆਉਂਦਾ ਜੀ।
Edmonton canada ਦੇ ਵਿੱਚ ਮੇਲਾ ਲੱਗਿਆ ਤੇ ਇਸ ਵੇਲੇ ਮੇਰੇ ਨਾਲ ਬਾਈ ਹੋਣੀ ਜਿਹੜੇ ਕਹਿੰਦੇ ਨੇ ਅਸੀਂ Dubai ਵਾਲੇ ਵੱਜਦੇ ਆ। ਬਾਈ Dubai ਵਾਲੇ ਵੱਜਦੇ ਹੋ canada ਜਾ ਕੇ ਵੀ?
Dubai ਵਾਲੇ, Dubai ਵਾਲੇ ਭਾਜੀ, ਦੁਬਈ ਤੋਂ ਆਏ ਭਾਈ, ਦੋ ਸਾਲ ਹੋ ਗਏ ਆ। ਵਧੀਆ ਗੋਡਾ ਭਾਜੀ ਉਰੇ ਤਾਂ, ਲਾਈਫ ਸਟਾਈਲ ਵੀ ਵਧੀਆ ਗੋਡਾ ਆਪਣਾ, ਟਰੱਕਿੰਗ ਵੀ ਵਧੀਆ ਭਾਜੀ।
ਤੁਸੀਂ ਨਾਲ ਏ?
ਹਾਂਜੀ, ਮੈਂ ਵੀ ਦੁਬਈ ਤੋਂ ਆਇਆ।
ਨਹੀਂ, ਕੱਪੜਿਆਂ ਤੋਂ ਤਾਂ ਪਤਾ ਲੱਗਦਾ ਹੀ ਆ Dubai, ਉਦਾਂ Dubai ਤੋਂ ਵੀ ਨਾਲ ਆਏ ਹੋ? ਨਾ ਮੈਂ ਫੜਿਆ ਹੋਇਆ, ਕੋਈ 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 ਚੱਕਰ ਨਹੀਂ।
ਹਾਂਜੀ, ਨਾਲ ਆਇਆ। ਕੋਈ ਮਹਾਰਾਜ, ਜਿਹੜਾ ਕੋਈ ਜ਼ਿੰਦਗੀ ਦੇ ਵਿੱਚ ਤਰੱਕੀ ਚਾਹੁੰਦਾ ਹੈ, ਮਹਾਰਾਜ ਜ਼ਰੂਰ ਆਵੇ। ਅਸੀਂ ਵੀ ਆਏ ਆ, ਸਾਰੇ ਆਉਣ। ਕੋਈ ਵੀ ਬੰਦਾ ਜ਼ਿੰਦਗੀ ਦੇ ਵਿੱਚ ਐ ਕਹਿ ਸਕਦਾ ਵੀ ਮੈਂ ਪੌੜੀ ਦਰ ਪੌੜੀ ਚੜ੍ਹਨਾ, ਜ਼ਰੂਰ ਆਵੇ।
ਜਿਹੜੀਆਂ ਅੱਜ ਕੱਲ ਗੱਲਾਂ ਬਾਤਾਂ ਚੱਲੀ ਜਾਂਦੀਆਂ ਵੀ canada 'ਚ ਬਾਈ ਹੁਣ ਰਿਹਾ ਨਹੀਂ, ਉਹ ਗੱਲਬਾਤ ਨਹੀਂ ਰਹੀ ਨਾ।
ਕੋਈ ਜਿਹੜਾ ਮਿਹਨਤੀ ਬਾਈ ਹੈ, ਜਿਸ ਬੰਦੇ ਨੇ ਮਿਹਨਤ ਕਰਨੀ ਹੈ, ਉਸ ਬੰਦੇ ਲਈ ਸਾਰੀ ਦੁਨੀਆ ਇੱਕ ਬਰਾਬਰ ਹੈ। ਸਾਡੇ ਸ਼ੋਰ ਬੈਠੇ ਆ, ਭਰਾ ਆ ਸਾਡੇ ਸ਼ੋਰ, ਮਤਲਬ ਸਾਡੇ ਛੋਟੇ ਭਰਾ। ਉਹ ਕੋਈ ਕੋਈ ਸਟੂਡੈਂਟ ਆਇਆ, ਕੋਈ ਦੁਬਈ ਤੋਂ ਆਇਆ, ਕੋਈ ਕੁਵੈਤ ਤੋਂ, ਕੋਈ ਸਾਊਦੀ ਤੋਂ ਆਇਆ, ਸਾਰੀ ਦੁਨੀਆ ਜਿੱਤੀ ਫਿਰਦੇ ਆ।
ਬਾਕੀ ਦੇਖੋ,
ਮਿਹਨਤੀ ਬੰਦੇ ਲਈ ਦੁਨੀਆ 'ਚ ਕਿਤੇ ਵੀ ਕਾਮਯਾਬੀ ਹੈ।
ਹਾਂ ਸਹੀ ਗੱਲ, ਪਰ ਦੇਖੋ ਵੱਖਰਾ ਵੱਖਰਾ ਸਵਾਦ ਆ, Dubai ਦਾ ਆਪਣਾ ਸਵਾਦ ਆ। ਅਸੀਂ ਬਹੁਤ ਮਿਸ ਕਰਦੇ ਆ, ਅਸੀਂ ਸਾਰੇ Dubai ਨੂੰ ਬਹੁਤ ਮਿਸ ਕਰਦੇ
ਪਰ Dubai ਨੂੰ ਮਿਸ ਕਰਦੇ ਸਹੀ ਗੱਲ। Dubai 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 ਕਿਤੇ ਵੀ ਹੈ ਨਹੀਂ,
ਉਹ ਰਾਜਿਆਂ ਦੀ ਕੰਟਰੀ ਆ,
ਹਾਂ।
ਇੱਥੇ ਵੀ ਉਹ ਸਵਾਦ ਨਹੀਂ ਹੈਗਾ, ਪਰ Dubai Dubai ਆ, Dubai ਆ।
ਹੈ ਨਹੀਂ ਆ Dubai Dubai ਆ।
ਰਾਜੇ ਰਾਜੇ ਹੀ ਹੁੰਦੇ ਆ।
ਚਲੋ ਇਹ ਵੀ ਵਧੀਆ ਵਾ, ਇਹ ਵੀ ਵਧੀਆ ਵਾ।
ਲਿਬਰਲ ਪਾਰਟੀ ਲਿਬਰਲ ਹੁੰਦੀ, ਉਹ ਰਾਜੇ ਆ, ਸੱਚੀ ਚ ਰਾਜੇ ਆ।
ਇੱਥੇ ਇੱਥੇ ਬਾਈ ਫਿਰ ਕੰਮ ਕਾਰ ਕੀ ਹੈ ਤੁਹਾਡਾ? ਟਰੱਕਿੰਗ ਚੋਂ?
ਸਾਰੇ ਟਰੱਕ ਚਲਾਉਂਦੇ ਆ।
ਸਾਰੇ ਟਰੱਕ ਚਲਾਉਂਦੇ, ਅਸੀਂ ਸਾਰੇ ਦੁਬਈ ਤੋਂ ਆਏ ਹੋਏ ਆ।
ਫਿਰ ਤੁਹਾਡੀ ਜਿਵੇਂ ਹਨਾ ਜਿਹੜੇ ਉਰੀ ਰਹਿ ਕੇ ਟਰੱਕ ਚਲਾਉਣ ਜਿਨ੍ਹਾਂ ਨੇ ਸ਼ੁਰੂ ਕਰਿਆ, ਤੁਸੀਂ ਤਾਂ Dubai ਚੋਂ ਵੀ ਚਲਾਉਂਦੇ ਹੀ ਆਏ ਹੋ, ਤੁਹਾਡੀ ਕਦੇ ਟਾਈ ਨਹੀਂ ਫਸਦੀ ਕਿ ਗੱਲਾਂ ਬਾਤਾਂ ਨਾਲ ਉਹ ਸ਼ੁਗਲ ਮੇਲਾ ਵੀ ਬਾਈ ਅਸੀਂ Dubai ਵਾਲੇ ਆ ਜਿਹੜੇ ਸਾਡਾ ਹਿਸਾਬ ਕਿਤਾਬ ਜਿਹੜਾ ਜ਼ਿਆਦਾ ਵਧੀਆ ਵੀ ਅਸੀਂ ਸਾਡੇ ਕੋਲ ਤਜਰਬਾ ਜ਼ਿਆਦਾ ਆ,
ਹਾਂਜੀ ਹਾਂਜੀ।
ਐਕਸਪੀਰੀਅੰਸ
ਨਹੀਂ ਨਹੀਂ,
ਜਾਂ ਜਿਹੜਾ ਰੂਲ ਅਸੀਂ ਜਾਂ ਮਤਲਬ ਵੈਸੇ ਹੀ ਸ਼ੁਗਲ ਮੇਲਾ ਉਰੇ ਵਾਲਿਆਂ ਨਾਲ?
ਲੰਮੇ ਜਿਹੜਾ ਕੋਈ ਲੰਮਾ ਰੂਟ ਹੈ, ਉਹਦੇ ਚ ਇੱਥੋਂ ਵਾਲੇ ਬੰਦੇ ਕਾਮਯਾਬ ਆ। ਇੱਥੋਂ ਦੇ ਟਰੱਕ, ਇੱਥੋਂ ਦੇ ਵੈਦਰ ਦੇ ਹਿਸਾਬ ਨਾਲ, ਇੱਥੋਂ ਦੀ ਸਥਿਤੀ ਦੇ ਹਿਸਾਬ ਨਾਲ ਬਹੁਤ ਵਧੀਆ ਨੇ। ਤੇ ਬਾਕੀ ਰਹੀ ਗੱਲ, Dubai ਵਾਲੇ ਉਹ ਫੇਲ ਨਹੀਂ ਹੁੰਦੇ ਬਾਈ ਕਿਤੇ,
ਅਸੀਂ ਬਹੁਤ ਕੁਝ ਸਿੱਖਿਆ।
ਬਾਕੀ ਬਾਕੀ ਜਿਹੜੀ ਮੇਨ ਗੱਲ ਆ, Dubai ਵਾਲਿਆਂ ਦਾ ਏਕਾ ਜ਼ਿਆਦਾ ਵਾ ਇੱਥੇ, ਦੂਜੇ ਬੰਦਿਆਂ ਨਾਲੋਂ ਏਕਾ ਜ਼ਿਆਦਾ Dubai ਵਾਲਿਆਂ ਦਾ।
ਜਿਨ੍ਹਾਂ ਨੇ ਦੁਨੀਆ ਜਿੱਤੀ ਹੋਈ ਹੈ। ਹਾਂ
ਮੇਰੇ ਕੰਮ ਨੂੰ ਮੋਹਰੇ ਲਾ ਕੇ ਰੱਖਦੇ ਆ ਭਾਜੀ, ਕੰਮ ਨੂੰ ਕਦੀ ਆਪਣੇ ਉੱਪਰ ਹਾਵੀ ਨਹੀਂ ਹੋਣ ਦਿੰਦਾ, ਕੰਮ ਨੂੰ ਮੋਹਰੇ ਧੱਕ ਕੇ ਰੱਖੀਦਾ ਭਾਜੀ। ਹਾਂ, ਕੰਮ ਨੂੰ ਨਹੀਂ ਕਦੀ ਆਪਣੇ ਉੱਪਰ ਸਿਰ।
ਬਾਕੀ
ਸਾਰਾ ਗਰੁੱਪ ਤੁਹਾਡਾ Dubai ਵਾਲਾ?
Dubai ਵਾਲੇ, Dubai ਵਾਲੇ ਸਾਰੇ, ਸਾਰੇ Dubai ਵਾਲੇ ਆ। ਹਾਂਜੀ।
ਬਾਈ ਨਾਲ ਕਰਦੇ ਆ ਗੱਲ। ਬਾਈ ਪਿੱਛੇ ਬਾਈ ਆਜੋ ਬਾਈ।
ਆ ਰਿਹਾ ਅੱਗੇ ਨੂੰ ਆ।
ਜੀ ਲੱਗੇ ਜੀ ਲੱਗਿਆ ਹੋਇਆ?
ਹਾਂਜੀ ਭਾਜੀ, ਲੱਗ ਗਿਆ ਹੋਇਆ।
ਜੀਰਾ ਜਸਵੀਰ ਉਧਰ ਵੀ ਆਇਆ ਸੀ।
ਇਹ ਛੋਟਾ ਜੀਰਾ ਜਸਵੀਰ ਹੈ।
ਭਾਈ ਸਾਡੇ ਇੰਗਲੈਂਡ ਵਾਲੇ ਵੀ ਆ ਭਾਜੀ, ਇਹ ਭਾਈ ਇੰਗਲੈਂਡ ਤੋਂ ਆਇਆ।
Dubai ਵਾਲਿਆਂ ਚ ਇੰਗਲੈਂਡ ਵਾਲਾ ਬਾਈ।
ਇੱਕ ਇੰਗਲੈਂਡ ਵਾਲਾ
ਹਾਂਜੀ।
ਉਹ ਬਾਈ ਵੀ ਹੈਗੇ, ਉਹ ਵੀ ਇੰਗਲੈਂਡ।
ਤੁਸੀਂ ਬਾਈ ਤੁਸੀਂ ਬਾਈ ਟਰੱਕਿੰਗ ਜੋ?
ਮੈਂ- ਮੈਂ ਭਾਜੀ ਟਰੱਕ ਦਾ ਲਾਇਸੈਂਸ ਆਪਾਂ ਇਕੱਠੇ ਲਿਆ ਹੋਇਆ, ਪਰ ਮੈਂ ਟਰਾਈ ਕੀਤਾ ਸੀ, ਪਰ ਮੈਂ ਫੈਮਿਲੀ ਵਾਲਾ ਬੰਦਾ, ਮੈਂ ਬੱਸ ਚਲਾਉਂਦਾ ਜੀ ਇੱਥੇ
ਆ ਵੀ ਭਾਜੀ ਇੰਗਲੈਂਡ ਤੋਂ,
ਲੋਕਲ ਬੱਸ, ਇੰਡੀਆ ਦੇ ਬੱਸ ਹੁੰਦੇ ਆ।
ਲੋਕਲ ਈਟੀਐਸ ਦੀ ਬੱਸ ਚਲਾਉਂਦਾ ਜੀ ਇੱਥੇ।
ਉਹ ਭਾਜੀ ਵੀ ਇੰਗਲੈਂਡ ਤੋਂ।
ਬਾਈ ਇੱਥੇ Dubai ਵਾਲਿਆਂ ਨਾਲੇ ਆੜੀ ਪਈ ਆ ਕੇ ਇੰਗਲੈਂਡ ਤੋਂ ਆ ਕੇ?
ਹਾਂਜੀ ਬਾਈ, ਸਾਰੇ ਜ਼ਿਆਦਾਤਰ Dubai ਵਾਲੇ ਆ ਤੇ ਬਾਈ ਯੂਕੇ ਤੋਂ ਹੀ ਆ, ਤੇ ਬਾਕੀ ਫਿਰ ਆਪਣੇ ਘਰ ਦੇ ਹੈਗੇ ਆ।
ਆਪਣੇ ਉੱਦਾਂ ਬਾਈ ਕਹਿ ਦਿੰਦੇ ਆ ਨਾ, ਮੈਂ ਤਾਂ ਕਿਉਂਕਿ Dubai 'ਚ ਪੈਂਦੀ ਆ ਬਾਹਲੀ ਗਰਮੀ, ਜਿੱਥੇ ਤੁਸੀਂ ਖੜੇ ਹੋ Edmonton 'ਚ ਹਨਾ ਬਰਫ਼ ਨਿਰੀ, ਗਰਮ ਸਰਦ ਤਾਂ ਨਹੀਂ ਹੋਇਆ ਕਿ?
ਹਾਂਜੀ। ਨਾ ਨਾ, ਮਤਲਬ ਤੇ ਇੱਕ ਵਾਰੀ ਜਦੋਂ ਪਹਿਲੀ ਵਾਰ ਆਏ ਨਾ, ਜਦੋਂ ਚਿੱਟਾ ਚਿੱਟਾ ਦੇਖਿਆ ਸਾਰਾ ਕੁਝ, ਐ ਲੱਗਿਆ ਵੀ ਚਿੱਟਾ ਗੋਹਾ ਹੀ ਹੈ।
ਵਧੀਆ ਲੱਗਿਆ।
ਫੇਰ ਉਸ ਤੋਂ ਬਾਅਦ ਐ ਲੱਗਿਆ ਵੀ ਮਹਾਰਾਜ ਨੇ ਤੁਹਾਨੂੰ ਭੇਜਿਆ, ਕਿਸੇ ਕਰਕੇ ਕਿ ਭੇਜਿਆ ਤੁਹਾਡੇ ਕਰਕੇ, ਉਹ ਆਪਾਂ ਜਿੱਤੀ ਬੈਠੇ ਆ। ਦੁਨੀਆ ਦੇ ਵਿੱਚ ਜਿਹੜੇ ਪੰਜਾਬੀ ਨੇ ਨਾ, ਕਿਤੇ ਵੀ ਚੱਲ ਗਏ ਉਹਦੇ ਵਿੱਚ ਝੰਡਾ ਤੁਹਾਡਾ ਬਰਦਾਰ ਹੀ ਆ।
ਬਾਕੀ ਪੰਜਾਬੀਆਂ ਨੇ ਭਾਜੀ ਚੀਕਾਂ ਕਢਾਈਆਂ ਵਾ, ਜਿੱਥੇ ਵੀ ਗਏ ਆ ਝੰਡੇ ਹੀ ਗੱਡੇ ਆ।
ਹਾਂ,
ਇੱਥੇ ਵੀ canada ਵੀ ਆਏ ਆ ਆਪਾਂ, ਸਾਰੇ Dubai ਤੋਂ ਆਏ ਆ, ਝੰਡੇ ਹੀ ਗੱਡੇ, ਜਿੱਧਰ ਵੀ
ਹੁਣ ਟਰੱਕਾਂ ਟਰੱਕਾਂ ਦੀ।
ਚੰਡੀਗੜ੍ਹ ਦੇ
ਗਏ ਆ ਝੰਡੇ ਹੀ ਗੱਡੇ ਆ ਤੇ ਗਾਂਹ ਵੀ ਗੱਡਣੇ ਆਪਾਂ।
ਅੱਛਾ, ਇੱਥੇ ਫਿਰ ਮੈਂ ਮੈਂ ਇਹ ਜਾਣਨਾ ਚਾਹੁੰਦਾ ਹਨਾ ਵੀ ਇੱਥੇ ਤੁਸੀਂ ਸਾਰੇ ਕੰਮਾਂ ਕਾਰਾਂ ਚੋਂ ਹੋ ਸਕਦਾ ਕੰਮਕਾਰ ਸਾਰਿਆਂ ਦੇ ਅੱਡੋ ਅੱਡ ਹੋਣ, ਕੋਈ ਕਦੋਂ ਵਿਹਲਾ ਹੁੰਦਾ, ਮਤਲਬ ਇੰਜੋਏ ਕਰਨ ਦਾ ਸਮਾਂ ਕਿਵੇਂ ਬਣਾਉਂਦੇ ਹੋ, ਇਕੱਠੇ ਜੇ ਕਿਵੇਂ ਹੁੰਦੇ ਜਿਵੇਂ ਅੱਜ ਦਾ?
ਹਾਂਜੀ। ਨਹੀਂ, ਵੀ ਵੀਕਐਂਡ ਤੇ ਇਕੱਠੇ ਹੋ ਹੀ ਜਾਈਦਾ ਅਸੀਂ ਸਾਰੇ ਮੋਸਟਲੀ,
ਚਲੋ
ਇਹ ਲੋਕਲ ਚੱਲਦੇ ਨੇ, ਅਸੀਂ ਯੂ ਐਸ ਨੂੰ ਚੱਲਦੇ ਨੇ। ਮੋਸਟਲੀ ਅਸੀਂ ਪੰਜ ਦਿਨ ਦਾ ਟ੍ਰਿਪ ਹੁੰਦਾ ਸਾਡਾ, ਅਸੀਂ ਮੋਸਟਲੀ ਸੈਚਰਡੇ ਆਈ ਜਾਂਦੇ ਘਰੇ, ਵੀਕਐਂਡ ਤੇ ਆ ਜਾਂਦੇ, ਸਾਰੇ ਇਕੱਠੇ ਹੋ ਜਾਂਦੇ ਫਿਰ ਪੂਰਾ ਪਨ
ਫੇਰ ਰਲ ਕੇ ਪੂਰਾ ਇੰਜੋਏ ਕਰੀਦਾ, ਤੁਹਾਡੇ ਸਾਹਮਣੇ ਹੀ ਆ ਕਰ ਰਹੇ ਆ ਪੂਰੀ ਚੜ੍ਹਦੀ ਕਲਾ 'ਚ।
ਚੜ੍ਹਦੀ ਕਲਾ ਜਾਂਦੇ।
ਹਾਂਜੀ।
ਚੱਲਦਾ ਬਾਈ ਪੂਰਾ ਇੰਜੋਏ ਚੱਲ ਰਿਹਾ?
ਬਹੁਤ ਇੰਜੋਏ ਚੱਲ ਰਿਹਾ, ਬਹੁਤ ਵਧੀਆ ਚੱਲ ਰਿਹਾ। ਕੰਮ ਕਰਦੇ ਆ, ਇੰਜੋਏ ਵੀ ਕਰਦੇ ਆ ਨਾਲ ਦੀ ਨਾਲ। ਪਰਮਾਤਮਾ ਦੀ ਪੂਰੀ ਕਿਰਪਾ ਆ, ਮਿਹਨਤ ਕਰੋ, ਇੰਜੋਏ ਕਰੋ, ਨਾਲ ਦੀ ਨਾਲ ਸਭ ਕੁਝ ਚੱਲੀ ਜਾਂਦਾ।
ਕਿਉਂਕਿ ਇੱਥੇ ਜਿਵੇਂ ਮੈਂ ਨਿਗਾਹ ਜੀ ਮਾਰ ਰਿਹਾ ਹਨਾ, ਇੰਨਾ ਇਕੱਠ ਹੋਣ ਮੈਨੂੰ ਲੱਗਦਾ ਪਿੰਡਾਂ 'ਚ ਨਹੀਂ ਹੁੰਦਾ ਹੈਗਾ, ਕਿਉਂਕਿ ਪਿੰਡਾਂ 'ਚ ਮਾਈਗ੍ਰੇਸ਼ਨ ਜਿਹੜੀ ਆਪਾਂ ਨੂੰ ਪਤਾ ਬਹੁਤ ਹੋ ਗਈ ਆ। ਸੋ ਇੱਥੇ ਹੁਣ ਸੜਕਾਂ ਤੇ ਜਾਮ ਲੱਗਿਆ ਹੋਇਆ, ਮਿਸ ਤਾਂ ਨਹੀਂ ਕਰਦੇ ਬਾਹਲਾ ਪੰਜਾਬ ਨੂੰ?
ਭਾਈ ਮਿਸ ਤਾਂ ਕਰਦੇ ਆ, ਪਰ ਗੱਲ ਇਹ ਆ ਕਿ ਬੰਦਾ ਜਦੋਂ ਮਿਹਨਤ ਕਰਕੇ ਇੰਜੋਏ ਕਰਦਾ, ਉਹ ਸਵਾਦ ਵੱਖਰਾ ਹੁੰਦਾ ਆ। ਪਿੰਡ ਲੋਕ ਵਿਹਲੇ ਨੇ, ਜਿਹੜੇ ਬੰਦੇ ਕੰਮ ਨਹੀਂ ਕਰਦੇ ਉਹਨਾਂ ਨੂੰ ਇੰਜੋਏ ਕਰਨਾ ਮਜ਼ਾ ਨਹੀਂ ਹੁੰਦਾ। ਅਸੀਂ ਇੱਕ ਦਿਨ ਹਫ਼ਤੇ ਦੇ ਪੰਜ ਦਿਨ ਕੰਮ ਕਰਦੇ ਆ, ਦੋ ਦਿਨ ਇੰਜੋਏ ਕਰਦੇ ਆ, ਤੇ ਸਾਨੂੰ ਇੰਜੋਏ ਕਰਨ ਦਾ ਪੂਰਾ ਸਵਾਦ ਆਉਂਦਾ ਜੀ।
ਜੇ ਆਪਾਂ ਕਹਿੰਦੇ ਆ ਅਮਰੀਕਾ, ਜੇ ਅਮਰੀਕਾ ਸਿਰਫ ਪੰਜ ਦੇਸ਼ ਹੈ, ਇਹ ਪੰਜ ਦੇਸ਼ ਹੈ।
ਹਾਂ ਬਿਲਕੁਲ ਬਾਈ।
ਜੇ ਅਮਰੀਕਾ ਸਿਰਫ ਪੰਜ ਦੇਸ਼ ਹੈ, canada ਪੰਜ ਦੇਸ਼ ਹੈ। ਪੰਜ ਤੋਂ ਬਿਨਾਂ ਪੰਚਾਇਤ ਨਹੀਂ ਚੱਲਦੀ। ਪੰਜ ਪੰਜ ਇਕੱਠੇ ਹੋ ਗਏ ਤਾਂ ਪੰਚਾਇਤ ਹੋਊਗੀ।
ਮਤਾ ਪਏ ਬਿਨਾਂ ਜਿਹੜੀ ਕੰਮ ਚੱਲਣਾ ਨਹੀਂ।
ਕੱਲਾ ਹਾਂ ਕੱਲਾ ਸਰਪੰਚ ਹੀ ਪੰਚਾਇਤ ਨਹੀਂ ਕਰ ਸਕਦਾ, ਠੀਕ ਹੈ? ਫੈਸਲਾ ਨਹੀਂ ਕਰ ਸਕਦਾ ਨਾ ਬਾਈ, ਨਹੀਂ ਕਰ ਸਕਦਾ। ਪੰਚ ਨਾਲ ਹੋਊਗੇ ਤਾਂ ਫੈਸਲਾ ਹੋਊਗਾ। ਹਾਂ, ਇਹ ਜੇ ਜੇ ਸਰ- ਕਹਿੰਦੇ ਅਮਰੀਕਾ ਸਰਪੰਚ ਵਾ ਤੇ ਇਹ ਪੰਜ ਦੇਸ਼ ਵਾ, ਨਾ ਆਪਣਾ ਪੂਰਾ ਪ੍ਰਾਊਡ ਆ canada ਤੇ ਭਾਜੀ।
ਬਹੁਤ ਬਹੁਤ ਸ਼ੁਕਰੀਆ ਬਾਈ, ਕਰੋ ਇੰਜੋਏ ਹਨਾ। ਓਕੇ।